Gurdaspur ਦੇ ਪਿੰਡ ਭਾਮੜੀ ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਗਈ ਹੈ। NIA ਨੂੰ ਪਿੰਡ ਦੇ ਵਿੱਚੋਂ ਵਿਸਫੋਟਕ ਚੀਜ਼ ਬਰਾਮਦ ਹੋਈ ਹੈ। ਤਾਂ ਵੱਡੀ ਖਬਰ ਹੈ ਔਰ ਬੀਤੇ ਦਿਨੀ ਪੁਲਿਸ ਨੇ ਦੱਸ ਦਈਏ ਕਿ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਸੀ ਔਰ ਮੁਲਜ਼ਮ ਨੂੰ ਰਿਕਵਰੀ ਲਈ ਲੈ ਕੇ ਪਹੁੰਚੀ ਸੀ ਇਹ ਟੀਮ। ਤਾਂ ਮੁਲਜ਼ਮ ਦੀ ਨਿਸ਼ਾਨਦੇਹੀ ਤੇ ਵਿਸਫੋਟਕ ਸਮੱਗਰੀ ਬਰਾਮਦ ਹੋਈ ਹੈ। ਬੰਬ ਨਿਰੋਧਕ ਦਸਤੇ, ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਮੌਜੂਦ ਹੈ। 200 ਮੀਟਰ ਦੇ ਖੇਤਰ ਨੂੰ ਦੱਸ ਦਈਏ ਕਿ ਸੀਲ ਕਰ ਦਿੱਤਾ ਗਿਆ ਸੁਭਾਵਿਕ ਤੌਰ ਤੇ। ਔਰ ਜਾਣਕਾਰੀ ਦੇ ਮੁਤਾਬਿਕ ਕੁਝ ਦਿਨ ਪਹਿਲਾਂ ਕੇਂਦਰੀ ਜਾਂਚ ਏਜੰਸੀ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸੇ ਹੀ ਨੌਜਵਾਨ ਦੀ ਨਿਸ਼ਾਨਦੇਹੀ ਤੇ ਹੁਣ ਏਜੰਸੀ ਦੇ ਵੱਲੋਂ ਪਿੰਡ ਭਾਮੜੀ ਤੋਂ ਵਿਸਫੋਟਕ ਸਮੱਗਰੀ ਬਰਾਮਦ ਕੀਤੇ ਜਾਣ ਦੀ ਗੱਲ ਸਾਹਮਣੇ ਆਈ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਮਲਾ ਹੈ। ਤਾਂ NIA ਦੇ ਵੱਲੋਂ ਰੇਡ ਕੀਤੀ ਗਈ ਹੈ। ਕੁੱਲ ਮਿਲਾ ਕੇ ਵਿਸਫੋਟਕ ਸਮੱਗਰੀ ਜਿਹੜੀ ਹੈ ਉਹ ਹੁਣ ਬਰਾਮਦ ਕੀਤੀ ਗਈ ਹੈ ਔਰ ਨਿਸ਼ਾਨਦੇਹੀ ਜਿਹੜੀ ਹੈ ਉਹ ਕਰਵਾਈ ਗਈ, ਜਿਸ ਤੋਂ ਬਾਅਦ ਇਹ ਵਿਸਫੋਟਕ ਸਮੱਗਰੀ ਬਰਾਮਦ ਹੋਈ। ਔਰ ਹੁਣ ਨਾਲ ਲੱਗਦਾ ਜਿਹੜਾ 200 ਮੀਟਰ ਦਾ ਏਰੀਆ ਹੈ ਉਸ ਨੂੰ ਬਿਲਕੁਲ ਸੀਲ ਕਰ ਲਿਆ ਗਿਆ ਹੈ, ਯਾਨੀ ਕਿ ਉੱਥੇ ਜਾਣ ਦੀ ਕਿਸੇ ਨੂੰ ਵੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਹੋਏਗੀ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਹ ਮਾਮਲਾ ਹੈ ਔਰ ਅਜਿਹੇ ਦੇ ਵਿਚਾਲੇ ਹੁਣ ਦੇਖਣਾ ਹੋਏਗਾ ਕਿ ਕੁਝ ਜਾਣਕਾਰੀ ਹੈ। ਤਾਂ ਬਿਸ਼ੰਬਰ ਬਿੱਟੂ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਬਿਸ਼ੰਬਰ, ਕੀ ਹੈ ਮੌਜੂਦਾ ਸਥਿਤੀ, ਜਾਣਕਾਰੀ ਕੀ ਹੈ?
ਜੀ ਬਿਲਕੁਲ ਬਿਲਕੁਲ ਜੀ, NIA ਇੱਕ ਰੇਡ ਹੋਈ ਹੈ ਜਿਹੜਾ ਪਿੰਡ ਪੈਂਦਾ ਆ ਆਪਣਾ ਭਾਮੜੀ ਸ਼੍ਰੀ ਹਰਗੋਬਿੰਦਪੁਰ ਨੇੜੇ, ਜੋ ਹਰਗੋਬਿੰਦਪੁਰ ਹਲਕੇ ਵਿੱਚ ਪੈਂਦਾ ਹੈ। ਉੱਥੇ ਇੱਕ ਰਾਜੂ ਨਾਮ ਦਾ ਆਦਮੀ ਸੀ, ਇਹਨੂੰ NIA ਨੇ ਅਰੈਸਟ ਕੀਤਾ ਸੀ, ਜਿਹਦੇ ਪੁੱਛਗਿੱਛ ਵਿੱਚ ਉਹਨੇ ਇੱਕ ਬਰਾਮਦਗੀ ਕਰਾਈ ਹੈ, ਜਿਹੜੀ ਇੱਕ ਬਾਲਟੀ ਮਿਲੀ ਹੈ ਕੁੱਕੜ 'ਚ ਦਬਾਈ, ਜਿਹਦੇ ਵਿੱਚੋਂ ਤਿੰਨ, ਜੋ ਸੂਤਰਾਂ ਮੁਤਾਬਕ ਜਾਣਕਾਰੀ ਹੈ ਵੀ ਹੈਂਡ ਗ੍ਰਨੇਡ, ਤਿੰਨ ਹੈਂਡ ਗ੍ਰਨੇਡ ਮਿਲੇ ਨੇ। ਉਹਨੂੰ ਬਰਾਮਦ ਕਰਨ ਵਾਸਤੇ NIA ਰੇਡ ਪਿੰਡ ਭਾਮੜੀ ਆਈ ਸੀ, ਜਿਹੜਾ ਇੱਕ ਬੰਦ ਪਏ ਸਕੂਲ ਦੀ ਦੀਵਾਰ ਦੇ ਨਾਲ ਉਹਨੂੰ ਦਬਾ ਕੇ ਰੱਖੇ ਸੀ।
ਹੂੰ
ਉਸੇ ਮੌਕੇ ਤੇ ਜਿਹੜੀ ਪੁਲਿਸ ਲੋਕਾਂ ਨੂੰ ਕੰਟਰੋਲ ਕਰਨ ਵਾਸਤੇ ਆਈ, ਲੇਕਿਨ ਫਿਲਹਾਲ NIA ਦੇ ਅਧਿਕਾਰੀ ਕੋਈ ਜਾਣਕਾਰੀ ਤਾਂ ਨਹੀਂ ਦੇ ਰਹੇ।
ਹੂੰ
ਲੇਕਿਨ ਉੱਥੇ ਜਿਹੜੀ ਰੇਡ ਵਗੈਰਾ ਜਿਹੜੀ ਰੇਡ ਕੀਤੀ ਸੀ, ਜੋ ਬੰਦਾ ਅਰੈਸਟ ਕੀਤਾ ਸੀ, ਉਹਦੀ ਨਿਸ਼ਾਨਦੇਹੀ ਉੱਤੇ ਸਮਾਨ ਬਰਾਮਦ ਕਰਨ ਵਾਸਤੇ NIA ਦੀ ਟੀਮ ਇੱਥੇ ਆਈ ਸੀ। ਉਹਨਾਂ ਨੇ ਆ ਕੇ ਇਹ ਜਿਹੜੀ ਚੀਜ਼ ਇੱਕ ਬਾਲਟੀ ਨੁਮਾ ਚੀਜ਼ ਸੀ ਜਿਹੜੀ ਦਬਾਈ ਹੋਈ ਸੀ ਥੱਲੇ ਧਰਤੀ ਤੇ, ਉਹਦੇ ਵਿੱਚ ਉਹਨੂੰ ਬਰਾਮਦ ਕੀਤਾ। ਉਹ 'ਚ ਤਿੰਨ, ਜੋ ਸੂਤਰਾਂ ਦੀ ਮੁਤਾਬਕ ਜਾਣਕਾਰੀ ਮਿਲੀ ਵੀ ਤਿੰਨ ਗ੍ਰਨੇਡ ਮਿਲੇ ਨੇ ਔਰ ਪੁਲਿਸ ਨੇ ਉਹਨੂੰ ਡਿਸਟਰਾਈ ਕਰਨ ਵਾਲੀ ਜਿਹੜੀ ਟੀਮਾਂ ਵਗੈਰਾ ਪਾਈ ਹੈ, NIA ਸਾਰਾ ਕੁਝ ਆਪਣਾ ਦੁਕਾਨ ਕਬਜ਼ੇ 'ਚ ਲੈ ਰਿਹਾ ਤੇ ਔਰ ਪੁਲਿਸ ਜਾ ਚੁੱਕੀ ਹੈ ਟੀਮ। ਲੇਕਿਨ ਫਿਰ ਜਾਣਕਾਰੀ ਦੇਣ ਤੋਂ ਉਹਨਾਂ ਨੇ ਕੋਈ ਤਰ੍ਹਾਂ ਇਨਕਾਰ ਕੀਤਾ। ਜੋ ਸੂਤਰਾਂ ਮੁਤਾਬਕ ਜਾਣਕਾਰੀ ਮਿਲੀ ਹੈ ਵੀ ਇਹ ਤਿੰਨ ਜਿਹੜੇ ਆ ਬਾਲਟੀ ਵਿੱਚੋਂ ਹੈਂਡ ਗ੍ਰਨੇਡ ਮਿਲੇ ਨੇ ਜੀ।
ਹੂੰ ਠੀਕ ਹੈ ਬਿਸ਼ੰਬਰ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਜਾਣਕਾਰੀ ਸਾਡੇ ਸਹਿਯੋਗੀ ਦੇ ਰਹੇ ਨੇ ਸੋਰਸਸ ਦੇ ਮੁਤਾਬਿਕ, ਸੂਤਰਾਂ ਮੁਤਾਬਿਕ ਇਸ ਵੇਲੇ ਦੀ ਅਹਿਮ ਔਰ ਵੱਡੀ ਜਾਣਕਾਰੀ ਹੈ ਇਸ ਖਬਰ ਨੂੰ ਲੈ ਕੇ। ਦੱਸਦੇ ਕਿ ਤਿੰਨ ਹੈਂਡ ਗ੍ਰਨੇਡ ਦੱਸੇ ਜਾ ਰਹੇ ਨੇ, ਤਿੰਨ ਹੈਂਡ ਗ੍ਰਨੇਡ ਦੀ ਬਰਾਮਦਗੀ ਹੋਈ ਹੈ NIA ਨੂੰ। ਪਿੰਡ ਭਾਮੜੀ ਹੈ, Gurdaspur ਦਾ ਸਰਹੱਦੀ ਇਲਾਕਾ ਪੈਂਦਾ ਹੈ। ਹਾਲਾਂਕਿ ਇਹ ਸਾਰੀ ਸੁਭਾਵਿਕ ਤੌਰ ਤੇ ਜਾਂਚ ਹੋਏਗੀ, ਇਹ ਪੁੱਛਗਿੱਛ ਕੀਤੀ ਜਾਏਗੀ ਕਿ ਆਖਰਕਾਰ ਇਹ ਕਿੱਥੋਂ ਜਿਹੜੀ ਹੈ ਸਪਲਾਈ ਹੋਈ ਹੈ, ਹੈਂਡ ਗ੍ਰਨੇਡ ਜਿਹੜੇ ਨੇ ਉਹ ਕਿਉਂ ਇੱਥੇ ਰੱਖੇ ਗਏ ਸਨ। ਇਹ ਸਾਰੇ ਸਵਾਲ ਅਜੇ ਬਣੇ ਹੋਏ ਨੇ।
ਅਗਲੀ ਖਬਰ ਵੀ Gurdaspur ਤੋਂ ਹੈ। Gurdaspur ਦੇ ਵਿੱਚ ਸਾਬਕਾ ਸਰਪੰਚ ਦੇ ਪਤੀ ਦੇ ਕਤਲ ਦੀ ਸੀਸੀਟੀਵੀ ਸਾਹਮਣੇ ਆਈ ਹੈ। ਗੋਲੀਆਂ ਮਾਰ ਕੇ ਭੱਜਦੇ ਹੋਏ ਮੁਲਜ਼ਮ ਨਜ਼ਰ ਆਏ ਨੇ। Gurdaspur ਦਾ ਪਿੰਡ ਚੀਮਾ ਖੁੱਡੀ, ਜਿੱਥੋਂ ਦੀ ਇਹ ਸਾਰੀ ਵਾਰਦਾਤ ਹੈ, ਤਾਂ ਦਿਨ ਦਿਹਾੜੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏ ਨੇ ਮੁਲਜ਼ਮ। ਸਰਪੰਚ ਦੇ ਪਤੀ ਜੁਗਰਾਜ ਸਿੰਘ ਦਾ ਕਤਲ ਕੀਤਾ ਗਿਆ, ਤਾਂ ਅਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ ਸਾਰੇ ਮੁਲਜ਼ਮ, ਪਰ ਸੀਸੀਟੀਵੀ ਇਸ ਸਾਰੇ ਮਾਮਲੇ ਦੀ ਸਾਹਮਣੇ ਆਈ ਹੈ ਔਰ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਦਿਨ ਦਿਹਾੜੇ ਇਹ ਕਤਲ ਕੀਤਾ ਗਿਆ। ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਕੇ ਗੱਡੀ ਦੇ ਵਿੱਚ ਦੋਵੇਂ ਮੁਲਜ਼ਮ ਫਰਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ ਔਰ ਪਹਿਲਾਂ ਕਿਸ ਤਰੀਕੇ ਦੇ ਨਾਲ ਇੰਤਜ਼ਾਰ ਕਰ ਰਹੇ ਸਨ, ਖੜੇ ਸਨ ਔਰ ਉਸ ਤੋਂ ਬਾਅਦ ਇਹ ਦੋਵੇਂ ਮੁਲਜ਼ਮਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਸ਼ਰੇਆਮ ਗੋਲੀਆਂ ਚਲਾਈਆਂ ਨੇ, ਜਿਸ ਤੋਂ ਬਾਅਦ ਇਹ ਦੋਵੇਂ ਗੱਡੀ ਦੇ ਵਿੱਚ ਬੈਠ ਕੇ ਇੱਥੋਂ ਫਰਾਰ ਹੋ ਗਏ ਨੇ ਔਰ ਅਜੇ ਤੱਕ ਦੱਸ ਦਈਏ ਕਿ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਤਾਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਸਾਬਕਾ ਸਰਪੰਚ ਦਾ ਇਹ ਪਤੀ ਹੈ ਜਿਸ ਦੀ ਕਤਲ ਦੀ ਵਾਰਦਾਤ ਜਿਹੜੀ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ, ਜਿਸ ਨੂੰ ਸ਼ਰੇਆਮ ਜਿਹੜੀ ਹੈ ਫਾਇਰਿੰਗ ਕਰਕੇ ਮਾਰ ਦਿੱਤਾ ਗਿਆ ਹੈ ਔਰ ਦਿਨ ਦਿਹਾੜੇ ਇਹ ਵੇਖਿਆ ਜਾ ਸਕਦਾ ਹੈ, ਚਿੱਟੇ ਦਿਨ ਕਿਵੇਂ ਇਹ ਗੱਡੀ ਦੇ ਵਿੱਚ ਫਰਾਰ ਹੁੰਦੇ ਨੇ ਇਹ ਮੁਲਜ਼ਮ ਔਰ ਸ਼ਰੇਆਮ ਆ ਕੇ ਇਹਨਾਂ ਦੇ ਵੱਲੋਂ ਕਤਲ ਕੀਤਾ ਜਾਂਦਾ ਹੈ। ਹਾਲਾਂਕਿ ਇਹਨਾਂ ਨੇ ਮੂੰਹ ਵੀ ਨਹੀਂ ਢਕੇ ਹੋਏ, ਇਹ ਵੀ ਬਹੁਤ ਅਹਿਮ ਪੁਆਇੰਟ ਹੈ ਜਾਂ ਕਹਿ ਲਈਏ ਕਿ ਜ਼ਿਕਰਯੋਗ ਹੈ ਕਿ ਕਿਸ ਤਰੀਕੇ ਇਹਨਾਂ ਦੇ ਵੱਲੋਂ ਬਿਨਾਂ ਕਿਸੇ ਖੌਫ, ਬਿਨਾਂ ਕਿਸੇ ਡਰ ਤੋਂ ਆ ਕੇ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ, ਕਿਉਂਕਿ ਮੂੰਹ ਢਕੇ ਹੋਣ ਤੋਂ ਕਿਤੇ ਨਾ ਕਿਤੇ ਸ਼ਖਸ ਨੂੰ ਜਾਂ ਕਿਸੇ ਨੂੰ ਵੀ ਸ਼ੱਕ ਹੋ ਜਾਂਦਾ ਹੈ ਕਿ ਇਹ ਸ਼ੱਕੀ ਬੰਦੇ ਲੱਗਦੇ ਨੇ, ਪਰ ਇਹਨਾਂ ਨੇ ਮੂੰਹ ਨਹੀਂ ਢਕਿਆ। ਇੱਕ ਨੇ ਲਾਲ ਰੰਗ ਦੀ ਟੋਪੀ ਪਾਈ ਹੈ, ਦੂਸਰੇ ਨੇ ਕਾਲੇ ਦੇ ਨਾਲ ਮਿਲਦਾ ਜੁਲਦਾ ਸੀ ਇਹ ਰੰਗ ਕਹਿ ਸਕਦੇ ਹਾਂ, ਇਹ ਜਿਹੜੀ ਕੱਪੜੇ ਪਾਏ ਹੋਏ ਨੇ। ਤਾਂ ਕੁੱਲ ਮਿਲਾ ਕੇ ਉਹਨਾਂ ਦੇ ਵੱਲੋਂ ਕਿਵੇਂ ਇਹ ਗੋਲੀਆਂ ਚਲਾਈਆਂ ਜਾਂਦੀਆਂ ਨੇ, ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਸਾਹਮਣੇ ਆ ਚੁੱਕਿਆ ਹੈ ਔਰ ਸੁਭਾਵਿਕ ਤੌਰ ਤੇ ਪੁਲਿਸ ਇਹਨਾਂ ਸਬੂਤਾਂ ਦੇ ਆਧਾਰ ਤੇ ਬਹੁਤ ਹੀ ਮਜ਼ਬੂਤ ਇੱਕ ਸਬੂਤ ਹੈ, ਇਸ ਦੇ ਆਧਾਰ ਤੇ ਹੀ ਕਾਰਵਾਈ ਕੀਤੀ ਜਾਂਦੀ ਹੋਵੇਗੀ ਔਰ ਅਜੇ ਤੱਕ ਪਰ ਪੁਲਿਸ ਦੀ ਗ੍ਰਿਫਤ ਤੋਂ ਇਹ ਬਾਹਰ ਨੇ। ਹੁਸ਼ਿਆਰਪੁਰ ਤੋਂ ਹੈ, ਜਿੱਥੇ 5 ਸਾਲਾ ਬੱਚੇ ਦਾ ਕਤਲ ਕਰ ਦਿੱਤਾ ਗਿਆ। ਕਿਡਨੈਪ ਕਰਕੇ ਬੱਚੇ ਦਾ ਕਤਲ ਕੀਤਾ ਗਿਆ। ਮਾਸੂਮ ਦੀ ਲਾਸ਼ ਦੱਸਦੇ ਕਿ ਸ਼ਮਸ਼ਾਨ ਘਾਟ ਤੋਂ ਮਿਲੀ ਹੈ। ਤਾਂ ਮੁਹੱਲਾ ਨਿਊ ਦੀਪ ਨਗਰ ਤੋਂ ਇਹ ਬੱਚਾ ਕਿਡਨੈਪ ਹੋਇਆ ਸੀ। ਕਿਡਨੈਪਿੰਗ ਦੀਆਂ ਤਸਵੀਰਾਂ ਸਾਹਮਣੇ ਆਈਆਂ ਔਰ ਪੁਲਿਸ ਦੇ ਵੱਲੋਂ ਦੱਸਦੇ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਹ ਖਬਰ ਜਿਹੜੀ ਹੈ ਉਹ ਸਭ ਨੂੰ ਸੇਧ ਦਿੰਦੀ ਹੈ। ਬਹੁਤ ਬਚ ਬਚਾ ਕੇ ਅੱਜ ਦੇ ਸਮੇਂ ਦੇ ਵਿੱਚ ਚੱਲਣ ਦੀ ਲੋੜ ਹੈ, ਜਿਸ ਤਰੀਕੇ ਦੇ ਨਾਲ 5 ਸਾਲ ਦਾ ਮਾਸੂਮ ਬੱਚਾ ਕਿਡਨੈਪ ਕਰ ਲਿਆ, ਕਿਉਂਕਿ ਅੱਜ ਕੱਲ੍ਹ ਬੱਚੇ ਔਰ ਉਂਝ ਵੀ ਬੱਚੇ ਜਿਹੜੇ ਨੇ ਉਹ ਛੋਟੇ ਬੱਚੇ ਖੇਡਦੇ ਨੇ ਔਰ ਕਈ ਵਾਰ ਅਜਿਹਾ ਵੇਖਿਆ ਜਾਂਦਾ ਹੈ, ਜ਼ਿਆਦਾਤਰ ਹੁੰਦਾ ਕਿ ਘਰ ਤੋਂ ਬਾਹਰ ਵੀ ਖੇਡਦੇ ਨੇ, ਪਰ ਜਦੋਂ ਇਹ 5 ਸਾਲ ਦਾ ਬੱਚਾ ਇਸ ਤਰੀਕੇ ਦੇ ਨਾਲ ਕਿਡਨੈਪ ਹੋ ਜਾਵੇ ਔਰ ਸਭ ਤੋਂ ਵੱਡਾ ਸਵਾਲ ਹੁਣ ਉਸ ਦੀ ਲਾਸ਼ ਜਿਹੜੀ ਹੈ ਉਹ ਸ਼ਮਸ਼ਾਨ ਘਾਟ ਦੇ ਵਿੱਚ ਮਿਲੀ ਹੈ, ਤਾਂ ਫਿਰ ਮਾਪਿਆਂ ਤੇ ਕੀ ਬੀਤ ਰਿਹਾ ਹੋਏਗਾ। ਤਾਂ ਹੁਸ਼ਿਆਰਪੁਰ ਦਾ ਇਹ ਸਾਰਾ ਮਾਮਲਾ ਹੈ, ਉਸ ਦੀ ਲਾਸ਼ ਬਰਾਮਦ ਹੋਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਦੇ ਮੁਲਾਜ਼ਮ ਅਧਿਕਾਰੀ ਜਿਹੜੇ ਨੇ ਉਹ ਪਹੁੰਚੇ ਨੇ ਸ਼ਮਸ਼ਾਨ ਘਾਟ ਦੇ ਵਿੱਚ ਔਰ ਉੱਥੇ ਉਹਨਾਂ ਨੂੰ ਲਾਸ਼ ਬਰਾਮਦ ਹੁੰਦੀ ਹੈ। ਮੁਹੱਲਾ ਨਿਊ ਦੀਪ ਹੈ, ਨਿਊ ਦੀਪ ਨਗਰ, ਜਿੱਥੋਂ ਇਹ ਕਿਡਨੈਪਿੰਗ ਹੋਈ।
ਸਰ, ਬਹੁਤ ਮੰਦਭਾਗੀ ਘਟਨਾ ਵਾਪਰੀ ਆ, 5 ਸਾਲ ਦੇ ਬੱਚੇ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਕਿਡਨੈਪਿੰਗ ਤੋਂ ਬਾਅਦ। ਕੀ ਹੁਣ ਜਾਂਚ ਚੱਲ ਰਹੀ ਪੁਲਿਸ ਦੇ?
ਬੜਾ ਹੀ ਟ੍ਰੈਜਿਕ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ, ਬੜਾ ਹੀ ਅਨਫੋਰਚੂਨੇਟ ਇਨਸੀਡੈਂਟ ਹੈ। ਕੱਲ ਸ਼ਾਮ ਨੂੰ ਸਾਨੂੰ 6 ਵਜੇ ਕੇ ਅਰਾਊਂਡ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬੱਚਾ ਮਿਸਿੰਗ ਹੈਗਾ, 5 ਸਾਲ ਦਾ ਉਮਰ ਹੈਗੀ ਉਹਦੀ, ਪੁਰਹੀਰਾ ਸਾਡਾ ਥਾਣਾ ਪੈਂਦਾ ਉਹਦਾ, ਨਿਊ ਦੀਪ ਨਗਰ ਦੇ ਵਿੱਚੋਂ। ਤੇ ਤੁਰੰਤ ਸਾਡੇ ਆਫਸਰਸ ਪਹੁੰਚੇ ਸੀਗੇ। ਪਹਿਲਾਂ ਮਿਸਿੰਗ ਦੀ ਕੰਪਲੇਂਟ ਸੀਗੀ, ਅਸੀਂ ਥੋੜਾ ਟੈਕਨੀਕਲੀ ਚੈੱਕ ਕੀਤਾ ਤੇ ਸਾਨੂੰ ਸੀਸੀਟੀਵੀ ਰਾਹੀਂ ਇੱਕ ਸਕੂਟੀ ਤੇ ਇੱਕ ਬੰਦੇ ਤੇ ਸ਼ੱਕ ਹੋਇਆ। ਉਹਨੂੰ ਗਾਂਹ ਟਰੈਕ ਕੀਤਾ ਤੇ ਫਿਰ ਸਾਨੂੰ ਉਹ ਬੱਚਾ ਵੀ ਨਜ਼ਰ ਆਂਦਾ ਹੈ ਕਿ ਅੱਗੇ ਸਕੂਟੀ ਤੇ ਬੈਠਾ ਹੋਇਆ ਹੈਗਾ। ਤੇ ਜਿੱਦਾਂ ਫਿਰ ਅਸੀਂ ਗਾਂਹ ਚੈੱਕ ਕੀਤਾ ਤੇ ਸਕੂਟੀ ਨੂੰ ਟਰੈਕ ਕਰਦੇ ਹੋਏ ਉਹਦੇ ਓਨਰ ਹੈਗਾ ਯਹਾਂ ਪੇ ਬਲਰਾਮ ਸਿੰਘ, ਜਿਨ੍ਹਾਂ ਦਾ ਕੋਈ ਗੋਡਾਊਨ ਹੈਗਾ, ਉਹਨੂੰ ਟਰੈਕ ਕੀਤਾ ਤੇ ਗਾਂਹ ਚਲਦੇ ਚਲਦੇ ਉਹਦਾ ਇੱਕ ਲੇਬਰ ਦਾ ਕੰਮ ਕਰਦਾ ਇੱਥੇ, ਉਹਦਾ ਪਤਾ ਲੱਗਿਆ ਸਾਨੂੰ। ਅਸੀਂ ਉਹਨੂੰ ਰਾਤ ਨੂੰ ਰਾਉਂਡ ਅਪ ਕੀਤਾ ਪੁੱਛਗਿੱਛ ਕਰਨ ਵਾਸਤੇ। ਉਹ ਬੜਾ ਹੀ ਹੈਵੀਲੀ ਇੰਟੌਕਸੀਕੇਟਡ, ਬੜਾ ਹੀ ਦਾਰੂ ਪੀਤੀ ਸੀਗੀ ਉਹਨੇ। ਤੇ ਕਾਫੀ ਪੁੱਛਗਿੱਛ ਕਰਨ ਦੇ ਬਾਵਜੂਦ ਜੋ ਜੋ ਸੁਰਾਗ ਲੱਗਦੇ ਰਹੇ, ਅਸੀਂ ਕੰਮ ਕਰਦੇ ਰਹੇ। ਸਾਡੀ ਟੀਮ ਸਾਰੀ ਰਾਤ ਤੋਂ ਹੀ ਲੱਗੀ ਹੋਈ ਸੀਗੀ, because ਇਤਨਾ ਸੈਂਸਿਟਿਵ ਬੱਚੇ ਦਾ ਕੰਮ ਹੋ ਜਾਂਦਾ ਹੈ ਤੇ ਸਾਰੇ ਸਾਰੇ ਅਧਿਕਾਰੀ ਲੱਗੇ ਹੋਏ ਸੀਗੇ। ਤੇ ਸਵੇਰੇ ਸਾਨੂੰ ਕੁਝ ਹੋਰ ਲੀਡਸ ਮਿਲੀ, ਫਿਰ ਟੈਕਨੀਕਲੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜਿੱਥੇ ਸ਼ਮਸ਼ਾਨ ਘਾਟ ਹੈਗਾ ਸਬਜ਼ੀ ਮੰਡੀ ਦੇ ਬੈਕ ਸਾਈਡ ਤੇ। ਇੱਥੇ ਫਿਰ ਅਸੀਂ ਇੱਕ ਸਾਰੇ ਆਫਸਰਸ ਨੂੰ ਅਲੱਗ-ਅਲੱਗ ਏਰੀਆ ਦੇ ਵਿੱਚ ਪਹਿਲਾਂ ਹੀ ਸਾਡੀ ਚੱਲ ਰਹੀ ਸੀਗੀ, ਸਾਰੇ railway stations and bus stands and ਸਾਰੇ ਜ਼ਿਲ੍ਹੇ ਦੇ ਵਿੱਚ ਤੁਹਾਡੀ ਵੀ ਬੜੇ ਅਸੀਂ ਸਹਿਯੋਗ ਲੈ ਰਹੇ ਸੀਗੇ ਮੀਡੀਆ ਦਾ ਐਂਡ ਸਾਰੇ ਹੀ ਐਸੋਸੀਏਸ਼ਨ ਦਾ ਕਿ ਬੱਚੇ ਦੀ ਭਾਲ ਹੋ ਜਾਏ। ਤੇ ਇੱਥੇ ਸਰਚ ਕਰਦੇ ਕਰਦੇ ਫਿਰ ਸਾਨੂੰ ਉਸ ਬੱਚੇ ਦੀ ਅਨਫੋਰਚੂਨੇਟਲੀ ਡੈੱਡ ਬੋਡੀ ਮਿਲੀ ਹੈਗੀ ਇੱਥੇ। ਤੇ ਜਿਹੜਾ ਉਹ ਬੰਦਾ ਹੈ ਉਹ ਅਸੀਂ ਕਸਟਡੀ 'ਚ ਲੈ ਲਿਆ ਹੈਗਾ। ਉਹਨਾਂ ਦੇ ਪੇਰੈਂਟਸ ਨੂੰ ਅਸੀਂ ਮਿਲੇ ਹੈਗੇ ਤੇ ਉਹਨਾਂ ਦੀ ਅਸੀਂ ਜਿੱਦਾਂ ਉਹ ਸਟੇਟਮੈਂਟਸ ਵਗੈਰਾ ਕਰਕੇ ਐਂਡ ਜੋ ਲੀਗਲ ਪ੍ਰੋਸੀਡਿੰਗ ਹੈ ਉਹ ਕੀਤੀ ਜਾਊਗੀ। ਐਂਡ।
ਅੱਗੇ ਵਧਦੇ ਹਾਂ ਤਾਂ ਜਲੰਧਰ ਦੇ ਵਿੱਚ ਜਗਤਾਰ ਸਿੰਘ ਤਾਰਾ ਦੀ ਪੇਸ਼ੀ ਹੈ। ਤਾਂ ਜਗਤਾਰ ਸਿੰਘ ਤਾਰਾ ਨੂੰ ਦੱਸੇ ਕਿ ਜਲੰਧਰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਸਾਬਕਾ ਸੀਐਮ ਬੇਅੰਤ ਸਿੰਘ ਦੇ ਕਤਲ ਦਾ ਦੋਸ਼ੀ ਹੈ ਜਗਤਾਰ ਤਾਰਾ, ਸਖਤ ਸੁਰੱਖਿਆ ਹੇਠ ਵਾਪਸ ਲਿਆਂਦਾ ਗਿਆ ਹੈ। ਤਾਂ 9 ਅਕਤੂਬਰ ਨੂੰ ਮਾਮਲੇ ਦੀ ਜਿਹੜੀ ਹੈ ਉਹ ਅਗਲੀ ਸੁਣਵਾਈ ਹੋਏਗੀ ਔਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਜਗਤਾਰ ਸਿੰਘ ਤਾਰਾ ਨੂੰ ਲਿਆਂਦਾ ਗਿਆ ਹੈ ਪੇਸ਼ੀ ਦੇ ਲਈ ਔਰ ਪੇਸ਼ ਕੀਤਾ ਗਿਆ। ਤਾਂ ਸਾਬਕਾ ਸੀਐਮ ਬੇਅੰਤ ਸਿੰਘ ਦੇ ਕਤਲ ਮਾਮਲੇ ਦਾ ਦੋਸ਼ੀ ਹੈ ਜਗਤਾਰ ਤਾਰਾ ਔਰ ਸਖਤ ਸੁਰੱਖਿਆ ਹੇਠ ਇਹ ਜਿਹੜੀ ਪੇਸ਼ੀ ਹੈ ਭੁਗਤਾਈ ਗਈ ਹੈ। ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇਸੇ ਤਰੀਕੇ ਹੀ ਜਿਹੜੇ ਵੱਖੋ-ਵੱਖ ਜਿਨ੍ਹਾਂ ਦਾ ਜ਼ਿਕਰ ਵਾਰ-ਵਾਰ ਹੁੰਦਾ ਹੈ ਕਿ ਬੰਦੀ ਸਿੰਘ ਨੇ, ਤਾਂ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਹੈ ਔਰ ਉਸੇ ਤਰ੍ਹਾਂ ਜਿਹੜਾ ਹੈ ਇਸ ਵਾਰ ਵੀ ਪੇਸ਼ ਕੀਤਾ ਗਿਆ ਹੈ ਔਰ ਸਖਤ ਸੁਰੱਖਿਆ ਹੇਠ ਹੀ ਜਿਹੜਾ ਵਾਪਸੀ ਹੋਈ ਹੈ। 9 ਅਕਤੂਬਰ ਨੂੰ ਅਗਲੀ ਸੁਣਵਾਈ ਹੋਏਗੀ।
ਜਿਹੜਾ ਇੱਕ ਕਾਮਨ ਸੁਨੇਹਾ ਸੀਗਾ, ਉਹ ਸਾਰਿਆਂ ਲਈ ਸੀਗਾ। ਉਹ ਪੰਜਾਬ ਨੂੰ ਲੈ ਕੇ ਇਹ ਕਹਿ ਕੇ ਗਏ ਨੇ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇਸ ਔਖੀ ਘੜੀ ਵਿੱਚ ਜਦੋਂ ਪੰਜਾਬ 'ਚ ਹੜ੍ਹ ਆਏ ਨੇ ਤੇ ਸਰਕਾਰਾਂ ਦਾ ਫੇਲੀਅਰ ਰਿਹਾ, ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਉਹ ਵੱਧ ਚੜ੍ਹ ਕੇ ਪੰਜਾਬੀਆਂ ਦੀ ਮਦਦ ਕਰਨ। ਜਿਹੜੀ ਪੰਜਾਬ ਨੂੰ ਰਿਲੀਫ ਦੇ ਨਾਮ ਦੇ ਉੱਤੇ ਭੀਖ ਦਿੱਤੀ ਜਾ ਰਹੀ ਹੈ, ਉਸ ਭੀਖ ਨੂੰ ਇਗਨੋਰ ਕਰਕੇ ਪੰਜਾਬੀ ਆਪ ਇਸ ਚੀਜ਼ ਲਈ ਤਤਪਰ ਹੋਣ, ਆਪਣੀਆਂ ਸੇਵਾਵਾਂ, ਆਪਣੇ ਕੰਮਾਂ, ਆਪਣੇ ਚੀਜ਼ਾਂ ਨੂੰ, ਆਪਣੇ ਲੋਕਾਂ ਨੂੰ ਲੈ ਕੇ ਆਪ ਜਦੋਜਹਿਦ ਕਰਕੇ ਇਸ ਸਾਰੀ ਚੀਜ਼ ਨੂੰ ਹੱਲ ਕਰਨ। ਦਿੱਲੀ ਵੱਲ ਨੂੰ ਝਾਕ ਅਸੀਂ ਨਹੀਂ ਰੱਖਦੇ। ਇਸ ਕਰਕੇ ਅਸੀਂ ਅੱਜ ਭਾਈ ਦਾ ਸੁਨੇਹਾ ਜਿਹੜਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਹਰੇਕ ਪੰਜਾਬੀ ਨੂੰ ਦੇ ਰਹੇ ਹਾਂ ਕਿ ਪੰਜਾਬ ਦੀ ਮਦਦ ਪੰਜਾਬੀ ਆਪ ਕਰਨਗੇ। ਅਸੀਂ ਕਿਸੇ ਦਿੱਲੀ ਵੱਲੋਂ ਆਏ ਬੰਦੇ ਦੇ ਉੱਤੇ ਟੇਕ ਨਹੀਂ ਰੱਖਦੇ, ਨਾ ਉਹਨਾਂ ਦੇ ਉੱਤੇ ਸਾਡੀ ਕੋਈ ਆਸ ਆ। ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਆਪ ਰਿਲੀਫ ਦੇ ਜ਼ਰੀਏ ਜਿੰਨਾ ਹੋ ਸਕੂਗਾ ਕਰਾਂਗੇ, ਮਗਰ ਦਿੱਲੀ ਮੂਹਰੇ ਹੱਥ ਨਹੀਂ ਅੱਡਾਂਗੇ।
ਅੱਗੇ ਵਧਦੇ ਹਾਂ, ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੜਿੰਗ ਦੇ ਵਿੱਚ ਟੋਲ ਪਲਾਜ਼ਾ ਤੇ ਹੰਗਾਮਾ ਹੋਇਆ ਹੈ ਔਰ ਪੁਲਿਸ ਨੇ ਕਿਸਾਨਾਂ ਦੇ ਪੱਕੇ ਧਰਨੇ ਨੂੰ ਚੁਕਵਾ ਦਿੱਤਾ। ਦੱਸਦੇ ਕਿ ਪੁਲਿਸ ਨੇ ਧਰਨਾ ਦੇ ਰਹੇ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਔਰ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਤਾਂ 2023 ਦੇ ਵਿੱਚ ਬੱਸ ਹਾਦਸੇ 'ਚ ਮਾਰੇ ਗਏ ਪਰਿਵਾਰਾਂ ਦੇ ਲਈ ਮੁਆਵਜ਼ਾ ਮੰਗ ਰਹੇ ਸਨ ਔਰ ਸਤੰਬਰ 2023 ਦੇ ਵਿੱਚ ਪਿੰਡ ਵੜਿੰਗ ਦੀ ਨਹਿਰ ਤੇ ਇਹ ਹਾਦਸਾ ਹੋਇਆ ਸੀ ਔਰ ਟੋਲ ਪਲਾਜ਼ਾ ਕੰਪਨੀ ਨੇ ਨਹਿਰ ਤੇ ਪੁਲ ਬਣਾਉਣ ਦਾ ਭਰੋਸਾ ਦਿੱਤਾ ਸੀ। ਤਾਂ ਕੁਝ ਦਿਨ ਪਹਿਲਾਂ ਹੀ ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਪੱਕਾ ਧਰਨਾ ਲਗਾਇਆ ਹੋਇਆ ਸੀ।